ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਵੀ ਆਪਣਾ ਮਿਹਨਤ ਦਾ ਦੌਰ ਚੱਲ ਰਿਹਾ, ਅੱਜ ਵੀਹਵਾਂ ਦਿਨ ਸੀਗਾ ਗਰਾਊਂਡ ਦੇ ਵਿੱਚ, ਤੇ ਆਪੋ ਆਪਦੇ ਬੱਚਿਆਂ ਨੂੰ ਗਰਾਊਂਡ ਦੇ ਨਾਲ, ਪਿੰਡ ਦੇ ਨਾਲ ਜੋੜੋ ਤੇ ਮਿਹਨਤ ਲਵਾਓ, ਕਿਉਂਕਿ ਪੈਸਾ ਹਰੇਕ ਚੀਜ਼ ਪੈਸਾ ਨਹੀਂਗਾ, ਕਿਉਂਕਿ ਪੈਸਾ ਆਪਾਂ ਕਮਾ ਲਾਂਗੇ ਪਰ ਸਰੀਰ ਨਹੀਂ ਕਮਾਇਆ ਜਾਣਾ, ਵੀ ਸਰੀਰ ਦਾ ਵੀ ਕੋਈ ਟਾਈਮ ਹੁੰਦਾ। ਤੇ ਹੱਥ ਜੋੜ ਕੇ ਬੇਨਤੀ ਆ ਵੀ ਆਪੋ ਆਪਦੇ ਮਾਪਿਆਂ ਨੂੰ ਵੀ ਬ- ਆਪਦੇ ਆਪਦੇ ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੋੜੋ ਤੇ ਸਾਡਾ ਵੀ ਹੌਸਲਾ ਵਧੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਪੇਜ ਨੂੰ ਕਰ ਲਓ ਫੋਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਤਿਆਰ ਹੈ ਜੋ?
ਚਲੋ।
ਚਲੋ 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 ਚਲੋ, ਜਿੰਨੇ ਵੀ ਲੱਗਦੇ ਲਾਓ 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 ਲਾਓ, ਹੱਸਣਾ ਨਹੀਂ ਗਾ।
ਲਾਓ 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 ਲਾਓ।
ਚਲੋ ਚਲੋ।
ਲਾ ਮੋਦੀ।
ਆਜੂਗਾ ਗੱਲ ਹੌਲੀ। ਚਲੋ ਚਲੋ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਚਲੋ ਚਲੋ ਚਲੋ, ਲਾਓ। ਬਹੁਤ ਸੋਹਣਾ, ਬਹੁਤ ਸੋਹਣਾ। ਲਾਓ ਲਾਓ। ਯਾਰ ਹਾਂਜੀ, ਇੱਧਰ ਵੇਖ ਕੇ ਐਂ ਕਰਨਾ, ਠੀਕ ਆ?